How to be hashtag the social star with your RJ Megha, wherein we are breaking down the influencer game of social media industry.
ਤਾਂਹ ਨੂੰ ਠਾਂਹ ਨੂੰ ਪੱਕਾ ਤੇ।
ਗਰਮ ਹਵਾ
Today we have this amazing Simran Banerjee, जिन्होंने हमारे साथ शेयर किए हैं, ऐसे कंटेंट पीसेस शेयर किए हैं जो जेन्युइनली सोसाइटी को इवॉल्व कर रहे हैं।
ਆਹ ਇੱਧਰਲੇ ਬੰਨੇ ਦਾ ਹੀਟ ਦਾ। ਦੂਜਾ ਹੀ ਆ, ਨੋਰਮਲ ਹੀ ਆ।
सो सिमरन, ऐसे कोई जो ये जो नए अपकमिंग लाइफस्टाइल
ਆ ਵੀ ਚਲਾਇਆ ਕਰਨਾ ਨਾਲ।
ਇਹ ਉਹ ਆ ਨਾ।
ਹੁਣ
ਏਸੀ।
और चेजिंग नंबर्स, I mean,
ਉਹ ਚਲਾਇਆ ਸੀ ਜਦ ਤੈਨੂੰ ਪਹਿਲਾਂ ਨਹੀਂ ਫੋਨ ਕੀਤਾ, ਅਰਮਾਨ ਸੀ ਮੇਰੇ ਨਾਲ। ਤੇ ਮੈਂ ਇੱਥੋਂ ਗਿਆ, ਨੰਗਲੋਂ ਘੁਮਾ ਕੇ ਲਿਆਂਦੀ ਤੇ ਉਹ ਪੰਪ ਦੇ ਸਾਹਮਣੇ ਘੁਮਾ ਕੇ ਲਿਆ ਕੇ ਤੇ ਅਰਮਾਨ ਲੱਗ ਪਿਆ ਸੌਣ। ਜੇ ਮੈਂ ਤੈਨੂੰ ਫੋਨ ਮਾਰਿਆ, ਉਦੋਂ ਮੈਂ ਅਰਮਾਨ ਨੂੰ ਘਰੇ ਛੱਡਣ ਜਾਣ ਡਿਆ ਸੀ। ਉਹਨੂੰ ਨੀਂਦ ਆਉਣ ਲੱਗ ਪਈ ਸੀ।
ਬਲੂਟੁੱਥ ਨਾਲ ਕਰਾਂ ਕਨੈਕਟ।
ਉਹ ਮੇਰੇ ਇੱਧਰ ਕਿੱਧਰ ਘੁਮਾ ਦੇ। ਇਹ ਨਾ ਨੁੱਕਰ ਤੇ ਘਰ ਜਿਹਾ ਬਣਾ ਤੇ ਲਿਆ ਨਾ, ਪੰਗਾ ਪਾਉਣਾ ਸੀ ਮੇਲੇ ਦੇ ਟਾਈਮ।
ਨਹੀਂ, ਬੜੇ ਟਾਈਮ ਦਾ ਬਣਿਆ।
ਆ ਮੇਲੇ ਤੋਂ ਬਾਅਦ ਬਣਿਆ ਵਾ।
ਨਹੀਂ, ਨਹੀਂ।
ਉਹ ਨਹੀਂ, ਕਿਉਂ ਨਹੀਂ?
ਉਹ ਨਹੀਂ, ਮੈਨੂੰ ਪਤਾ ਨਹੀਂ ਮੈਂ।
ਜੇ ਤੈਨੂੰ ਮੈਂ ਵਿਖਾ ਦਾਂ ਤੇ।
ਹੈਂ?
ਜੇ ਤੈਨੂੰ ਮੈਂ ਵਿਖਾ ਦਾਂ ਤੇ।
ਹਾਂ, ਇੱਕ ਤੇ ਹੁਣ ਬਣਨ ਡਿਆ।
ਆਹ ਨੁੱਕਰ ਜਿਹੜੀ ਘੁੰਮਣ ਡਈ ਗੋਲ ਜਿਹੀ।
ਆਹੋ, ਇਹ ਬਣਿਆ ਸੀ ਪਹਿਲਾਂ ਵੀ।
ਵਾਲਾ। ਉਹ ਨਹੀਂ ਬਣਿਆ, ਮੈਂ ਤੈਨੂੰ ਵਿਖਾਊਂ, ਤੈਨੂੰ ਮੈਂ ਹੁਣੇ ਵੀਡੀਓ ਦਿਖਾਊਂ। ਭਾਈ ਸਾਹਿਬ, ਨਹੀਂ ਭਰਾਵਾ, ਮੈਂ ਤੈਨੂੰ ਕਹਿਣ ਡਿਆ, ਆਪਾਂ ਨੂੰ ਇੰਨੀ ਇਹ ਸਮਝ ਨਹੀਂ ਹੈਗੀ, ਤੈਨੂੰ ਵੀ ਪਤਾ ਹੀ ਆ।
ਉਹਨੂੰ ਹੈਪੀ ਨੂੰ ਪੁੱਛਿਆ ਕਰਨਾ ਇਹ ਚੀਜ਼ਾਂ, ਉਹਨੇ ਸਾਰਾ ਕੁਝ ਪੁੱਛ ਕੇ ਤੇ ਫੇਰ ਹੀ ਲਿਆਂਦੀ ਹੋਊਗੀ। ਹੁਣ ਇੱਕ ਕੀਆ ਗੱਡੀ ਆ। ਉਹ ਜਦੋਂ ਮੇਰੇ ਹਿਸਾਬ ਨਾਲ 10 ਦੀ ਸਪੀਡ ਤੇ ਜਾਂਦੀ ਆ ਨਾ, ਜਾਂ 20 ਦੀ, ਜਦੋਂ, ਤੇ ਉਹ ਬੈਟਰੀ ਤੇ ਹੋ ਜਾਂਦੀ।
ਹਾਂ।
ਹਾਂ। ਹਾਂ, ਉਸੇ ਵੇਲੇ ਇਹਦੀ ਉਹ ਚੀਜ਼ ਬਦਲਣ ਡਿਆ ਪੈਂਦੀ ਆਵਾਜ਼ ਦੀ।
ਹਾਂ, ਲੋਡ ਦਾ ਹੋ ਜਾਂਦਾ ਚੱਕਰ।
ਹਾਂ, ਲੋਡ ਉਸੇ ਵੇਲੇ ਘਟ ਜਾਂਦਾ।
ਆਪਣਾ ਫਾਇਦਾ ਵੇਂਹਦੇ ਆ। ਆਹ ਜਿੱਦਾਂ ਤੈਨੂੰ ਮੈਂ ਕਹਿੰਦਾ, ਇਹਨਾਂ ਨੇ ਨਵੀਆਂ ਕੀਤੀਆਂ ਸਾਰੀਆਂ। ਆਹ ਸਾਰੀ ਸਾਈਡ ਘੁਮਾ ਤੀ ਇਹਨਾਂ। ਇਹ ਕਲਰ ਬਲੈਕ ਵਿੱਚ ਦੇ ਤਾ ਨਾ ਵਾਈਟ ਦੇ ਨਾਲ।